ਇਹ ਝਾੜੂ ਸਰਕਾਰ ਜਿੱਦਣ ਦੀ ਆਈ ਹੈ, ਇਹਨੇ ਕਲੇਸ਼ ਖੜਾ ਕਰਤਾ। ਮੇਰੀ ਤਾਂ ਬੀਬੀ ਕਹਿੰਦੀ ਹੁੰਦੀ ਸੀ ਵੀ ਝਾੜੂ ਖੜਾ ਕਰਨਾ ਕਲੇਸ਼ ਖੜਾ ਹੋ ਜਾਂਦਾ ਹੈ। ਆਪਾਂ ਕਲੇਸ਼ ਖੜਾ ਕਰ ਬੈਠੇ, ਇਹਨੂੰ ਲੰਬਾ ਪਾਓ ਝਾੜੂ ਨੂੰ, ਤਾਂ ਇਹ ਕਲੇਸ਼ ਖਤਮ ਹੋਣਾ। ਜਿਹੜਾ ਚਿੱਟੇ ਦਾ ਰੋਗ ਹੈ, ਮੈਂ ਇਹ ਵੱਢਣਾ, ਜਾਂ ਮੈਂ ਰਹੂੰਗਾ ਜਾਂ ਚਿੱਟਾ ਵੇਚਣ ਵਾਲੇ ਰਹੋਗੇ, ਵਿੱਚ ਵਿਚਾਲੇ ਮੈਂ ਕੁਝ ਨਹੀਂ ਰਹਿਣ ਦੇਣਾ। ਇਹ ਤੁਹਾਨੂੰ ਮੈਂ ਵਿਸ਼ਵਾਸ ਦਵਾਉਣਾ। ਕੁਰਸੀਆਂ ਇੱਥੇ ਰਿਵਾਜ ਨਹੀਂ ਕਿ ਬੀਬੀਆਂ ਬੰਦਿਆਂ ਨੂੰ ਛੱਡਦੀਆਂ ਨਹੀਂ, ਕੁਰਸੀਆਂ ਸਾਰੀਆਂ ਆਪ ਮੱਲੀਆਂ ਹੋਈਆਂ। ਐਨੀਆਂ ਬੀਬੀਆਂ ਨਾਲ ਤਾਂ ਆਪਾਂ ਦਿੱਲੀ ਜਿੱਤ ਲਿਆਈ ਆ, ਤਾਂ ਜਲੰਧਰ ਜਿੱਤਣਾ। ਪਰਮ ਸਤਿਕਾਰਯੋਗ ਸਰਦਾਰ ਹਰਦੇਵ ਸਿੰਘ ਲਾਡੀ ਜੀ ਐਮਐਲਏ ਸਾਹਿਬ, ਸਰਦਾਰ ਬਲਕੌਰ ਸਿੰਘ ਜੀ, ਪਤਵੰਤੇ ਸੱਜਣੋ, ਸਤਿਕਾਰਯੋਗ ਬੀਬੀਓ, ਭੈਣੋ ਤੇ ਭਰਾਵੋ, ਮੈਂ ਧੰਨਵਾਦੀ ਹਾਂ ਤੁਹਾਡਾ ਕਿ ਤੁਸੀਂ ਵੱਡੀ ਗਿਣਤੀ 'ਚ ਇੱਥੇ ਆ ਕੇ ਬੈਠੇ ਹੈ। ਬੀਬੀਆਂ ਬਹੁਤ ਬੜੀ ਗਿਣਤੀ 'ਚ ਆਈਆਂ, ਮੈਂ ਸਾਰਿਆਂ ਨੂੰ ਮੱਥਾ ਟੇਕਦਾ, ਤੁਹਾਡੇ ਕੋਲ ਆ ਕੇ ਨਹੀਂ ਮਿਲ ਸਕਿਆ। ਕੁਰਸੀਆਂ ਇੱਥੇ ਰਿਵਾਜ ਨਹੀਂ ਕਿ ਬੀਬੀਆਂ ਬੰਦਿਆਂ ਨੂੰ ਛੱਡਦੀਆਂ ਨਹੀਂ, ਕੁਰਸੀਆਂ ਸਾਰੀਆਂ ਆਪ ਮੱਲੀਆਂ ਹੋਈਆਂ। ਐਨੀਆਂ ਬੀਬੀਆਂ ਨਾਲ ਤਾਂ ਆਪਾਂ ਦਿੱਲੀ ਜਿੱਤ ਲਿਆਈ ਆ, ਤਾਂ ਜਲੰਧਰ ਜਿੱਤਣਾ। ਸੋ ਬਹੁਤ ਬੜੀ ਗਿਣਤੀ 'ਚ ਬੀਬੀਆਂ ਇਕੱਠੀਆਂ ਹੋ ਕੇ ਆਈਆਂ, ਮੈਂ ਸਾਰੀਆਂ ਦਾ ਸਵਾਗਤ ਕਰਦਾ। ਇੱਧਰ ਨੌਜਵਾਨ ਵੀਰ ਬਹੁਤ ਆਏ ਹੋਏ ਹੈ, ਇਹਨਾਂ ਦਾ ਵੀ ਮੈਂ ਸਵਾਗਤ ਕਰਦਾ। ਤੇ ਤੁਸੀਂ ਸਾਰਿਆਂ ਨੇ ਕਿਰਪਾ ਕੀਤੀ, ਇਕੱਠੇ ਹੋ ਕੇ ਆਏ ਹੋ। ਅੱਜ ਬੜਾ ਵੱਡਾ ਫੈਸਲਾ ਤੁਸੀਂ ਲੈਣਾ ਹੈ ਕਿ ਕੇਂਦਰ ਦੀ ਸਰਕਾਰ ਜਿਹੜੀ ਕਿਸਾਨਾਂ ਤੇ ਜ਼ੁਲਮ ਕਰ ਰਹੀ ਹੈ, ਜਿਸ ਨੇ ਪਿਛਲੇ ਦਸ ਸਾਲਾਂ ਦੇ ਵਿੱਚ ਪੰਜਾਬ ਨੂੰ ਫੁੱਟੀ ਕੌੜੀ ਨਹੀਂ ਦਿੱਤੀ, ਉਹ ਸਰਕਾਰ ਨੂੰ ਅੱਜ ਤੋੜਨ ਦਾ ਟਾਈਮ ਆ ਗਿਆ ਹੈ। ਤੇ ਮੈਂ ਅੱਜ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਕਿ ਮੈਂ ਸਾਢੇ ਤਿੰਨ ਮਹੀਨੇ ਮੁੱਖ ਮੰਤਰੀ ਰਿਹਾ। ਸਾਢੇ ਤਿੰਨ ਮਹੀਨੇ 'ਚ ਤੁਹਾਡੇ ਬਿਜਲੀ ਦੇ ਬਕਾਏ ਬਹੁਤ ਖੜੇ ਸੀ, ਸਾਰੇ ਮਾਫ ਕੀਤੇ। ਬਹੁਤ ਸਾਰੀਆਂ ਬੀਬੀਆਂ ਨੂੰ ਪਤਾ ਹੈ ਕਿ ਬਿਜਲੀ ਦੇ ਬਿੱਲ ਆਏ ਹੋਏ ਸੀ ਤੁਹਾਡੇ, ਉਹ ਮਾਫ ਹੋਏ ਆ। ਪਾਣੀ ਦੇ ਬਿੱਲਾਂ ਦੇ ਬਕਾਏ ਮਾਫ ਕੀਤੇ, ਪੈਟਰੋਲ ਸਸਤਾ ਕੀਤਾ, ਡੀਜ਼ਲ ਸਸਤਾ ਕੀਤਾ, ਲਾਲ ਲਾਈਨ ਦੇ ਅੰਦਰ ਦੇ ਘਰ ਤੁਹਾਡੇ ਨਾਮ ਹੋਣ ਲੱਗੇ।
ਬਜ਼ੁਰਗਾਂ ਦੀ ਪੈਨਸ਼ਨ ਵਧਾਈ, ਆਂਗਨਵਾੜੀ ਵਾਲੀਆਂ ਬੀਬੀਆਂ ਇੱਥੇ ਵੀ ਕੁਝ ਬੈਠੀਆਂ ਹੋਣੀਆਂ, ਆਹ ਦੇਖੋ ਹੱਥ ਖੜੇ ਹੋ ਰਹੇ, ਇਹਨਾਂ ਦੀ ਤਨਖਾਹ ਵਧਾਈ। ਵਧੀ ਕਿ ਨਹੀਂ ਵਧੀ? ਪੰਜ ਸੌ ਰੁਪਈਆ ਮਹੀਨਾ ਹੀ ਵਧਣ ਲੱਗ ਗਿਆ। ਆਸ਼ਾ ਵਰਕਰ ਬੀਬੀਆਂ, ਉਹਨਾਂ ਦੀ ਤਨਖਾਹ ਵਧਾਈ। ਮਿਡ ਡੇ ਮੀਲ ਵਾਲੀਆਂ ਬੀਬੀਆਂ, ਉਹ ਦੇਖੋ ਹੱਥ ਲੈ ਲਾਉਣ ਲੱਗ ਗਿਆ ਬੀਬੀ ਦਾ, ਮਿਡ ਡੇ ਮੀਲ ਵਾਲੀ, ਇਹਨਾਂ ਦੀ ਵੀ ਤਨਖਾਹ ਵਧਾਈ। ਮੈਂ ਜਦ ਮੁੱਖ ਮੰਤਰੀ ਬਣਿਆ, ਪੈਟਰੋਲ ਸਸਤਾ ਕਰਿਆ, ਡੀਜ਼ਲ ਸਸਤਾ ਕਰਿਆ, ਬੀਬੀਆਂ ਦਾ ਬੱਸਾਂ ਦੇ ਵਿੱਚ ਭਾੜਾ ਲੱਗਣਾ ਬੰਦ ਕਰਤਾ। ਹੁਣ ਜਿੱਥੇ ਨੂੰ ਮਰਜ਼ੀ ਜਾਇਆ ਮੈਂ, ਕੋਈ ਕਿਰਾਇਆ ਨਹੀਂ ਲੱਗਦਾ ਰੋਡਵੇਜ਼ ਦੀ ਬੱਸ 'ਚ। ਸੋ ਅਜਿਹੇ ਬਹੁਤ ਕੰਮ ਕੀਤੇ, ਗਿਣਾਵਾਂ ਤਾਂ ਬੜਾ ਲੰਬਾ ਸਮਾਂ ਲੱਗਦਾ ਹੈ, ਲੇਕਿਨ ਜੇ ਮੈਂ ਤਿੰਨ ਮਹੀਨੇ 'ਚ ਇੰਨੇ ਕੰਮ ਕਰ ਸਕਦਾ, ਜੇ ਤੁਸੀਂ ਮੈਨੂੰ ਪੰਜ ਸਾਲ ਦਿਓਗੇ ਤਾਂ ਗੱਲ ਕਿੱਥੇ ਤੇ ਕਿੱਥੇ ਜਾਏਗੀ। ਮੈਂ ਤਿੰਨ ਵਾਰ ਐਮ ਸੀ ਰਿਹਾ, ਮਿਊਨਿਸਪਲ ਕਮੇਟੀ ਦਾ ਮੈਂਬਰ, ਜਿਸ ਤਰ੍ਹਾਂ ਆਪਣੇ ਮੈਂਬਰ ਸਾਹਿਬਾਨ ਬੈਠੇ, ਦੋ ਵਾਰ ਪ੍ਰਧਾਨ ਰਿਹਾ, ਜਿਸ ਤਰ੍ਹਾਂ ਪ੍ਰਧਾਨ ਜੀ ਬੈਠੇ। ਮੈਨੂੰ ਸ਼ਹਿਰ ਦੀਆਂ ਸਮੱਸਿਆਵਾਂ ਦਾ ਪਤਾ ਹੈ। ਮੈਨੂੰ ਵਾਟਰ ਸਪਲਾਈ ਵੀ ਠੀਕ ਕਰਾ ਕਰਾ ਸਕਦਾ, ਤੁਹਾਡੀ ਸੀਵਰੇਜ ਵੀ। ਇਸ ਕਰਕੇ ਇਹ ਕੰਮ ਤਾਂ ਹੁਣ ਤੁਸੀਂ ਮੇਰੇ ਤੇ ਲਾਡੀ ਸਾਹਿਬ ਪਰ ਛੱਡ ਦਿਓ। ਤੁਹਾਡਾ ਨਾ ਪਾਣੀ ਗੰਦਾ ਆਵੇ, ਨਾ ਤੁਹਾਡਾ ਸੀਵਰੇਜ ਦਾ ਕੰਮ ਰੁਕੇ, ਇਹ ਸਾਰਾ ਕੁਝ ਕੰਪਲੀਟ ਕਰਾਵਾਂਗੇ ਪਿੰਡ ਦੇ ਵਿੱਚ। ਔਰ ਤੁਹਾਨੂੰ ਕਾਲਜ ਦੀ ਲੋੜ ਹੈ, ਇੱਥੇ ਯੂਨੀਵਰਸਿਟੀ ਦੀ ਲੋੜ ਹੈ, ਇੱਥੇ ਹਸਪਤਾਲ ਦੀ ਲੋੜ ਹੈ।
ਹਸਪਤਾਲ ਹੈ ਨਹੀਂ ਇੱਥੇ ਜੀ, ਪੀਐਸਸੀ ਆ।
ਉਹੀ ਮੈਂ ਕਹਿ ਰਿਹਾ, ਹਸਪਤਾਲ ਦੀ ਲੋੜ ਹੈ ਕਿਹਾ।
ਉਹ ਮੁਹੱਲਾ ਕਲੀਨਿਕ ਬਣਾਤਾ।
ਤੁਹਾਡੇ ਸਿਰਫ ਪੀਐਚਸੀ ਸੀਗੀ, ਉੱਥੇ ਡਾਕਟਰ ਵੀ ਬੈਠਦਾ ਸੀ। ਆ ਐਸੀ ਸਰਕਾਰ ਆਈ ਮੁਹੱਲਾ ਕਲੀਨਿਕਾਂ ਵਾਲੀ, ਉਹਨੂੰ ਘਟਾ ਕੇ ਮੁਹੱਲਾ ਕਲੀਨਿਕ ਬਣਾਤਾ। ਉੱਥੇ ਹੁਣ ਇੱਕ ਡਾਕਟਰ ਕਦੇ ਕਦੇ ਬੈਠਦਾ, ਉਹ ਵੀ ਠੇਕੇ ਪਰ ਵਾਲਾ, ਅਸਲੀ ਡਾਕਟਰ ਨੂੰ ਵੀ ਲੈ ਗਏ। ਇਹ ਮੈਂ ਤੁਹਾਡੀਆਂ ਸਾਰੀਆਂ ਸਮੱਸਿਆਵਾਂ ਤੋਂ ਜਾਣੂ ਹੈ। ਇਹ ਝਾੜੂ ਸਰਕਾਰ ਜਿੱਦਣ ਦੀ ਆਈ ਹੈ, ਇਹਨੇ ਕਲੇਸ਼ ਖੜਾ ਕਰਤਾ। ਮੇਰੀ ਤਾਂ ਬੀਬੀ ਕਹਿੰਦੀ ਹੁੰਦੀ ਸੀ ਵੀ ਝਾੜੂ ਖੜਾ ਕਰਨਾ ਕਲੇਸ਼ ਖੜਾ ਹੋ ਜਾਂਦਾ ਹੈ। ਆਪਾਂ ਕਲੇਸ਼ ਖੜਾ ਕਰ ਬੈਠੇ, ਇਹਨੂੰ ਲੰਬਾ ਪਾਓ ਝਾੜੂ ਨੂੰ, ਤਾਂ ਇਹ ਕਲੇਸ਼ ਖਤਮ ਹੋਣਾ। ਲੰਬਾ ਪਊਗਾ ਤੁਹਾਡੀਆਂ ਵੋਟਾਂ ਦੇ ਨਾਲ। ਸੋ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਕਿ ਮੈਂ ਤਿੰਨ ਮਹੀਨੇ 'ਚ ਭਗਵਾਨ ਪਰਸੂਰਾਮ ਜੀ ਦਾ ਮੰਦਿਰ ਹੈ ਖਾਟੀ, ਉਸ ਨੂੰ ਦਸ ਕਰੋੜ ਰੁਪਈਆ ਦਿੱਤਾ। ਡੇਰਾ ਬੱਲਾਂ ਗੁਰੂ ਰਵਿਦਾਸ ਧਾਮ, ਉਸੇ ਪੱਚੀ ਕਰੋੜ ਰੁਪਈਆ ਦਿੱਤਾ। ਭਗਵਾਨ ਵਾਲਮੀਕ ਜੀ ਦੇ ਮੰਦਿਰ ਰਾਮ ਤੀਰਥ ਅੰਮ੍ਰਿਤਸਰ, ਉੱਥੇ ਅਠਾਈ ਕਰੋੜ ਰੁਪਈਆ ਦਿੱਤਾ। ਰਾਮਗੜੀਆ ਬਰਾਦਰੀ ਦਾ ਵਿਸ਼ਵਕਰਮਾ ਮੰਦਿਰ ਫਗਵਾੜੇ 'ਚ ਉਹਨੂੰ ਦੋ ਕਰੋੜ ਰੁਪਈਆ ਦਿੱਤਾ। ਸੋ ਮੈਂ ਹਰ ਵਰਗ ਦੇ ਕੰਮ ਕੀਤੇ, ਤਿੰਨ ਮਹੀਨੇ 'ਚ ਕੀਤੇ। ਇਸ ਲਈ ਅੱਜ ਮੈਂ ਤੁਹਾਤੋਂ ਬੇਨਤੀ ਕਰਦਾ ਕਿ ਆਪਾਂ ਇੱਥੇ ਪੂਰੇ ਹਲਕੇ 'ਚ ਮੈਂ ਘੁੰਮ ਕੇ ਦੇਖਿਆ, ਪੂਰੇ ਜਲੰਧਰ ਦੇ ਵਿੱਚ ਨਸ਼ੇ ਦੀ ਇੰਨੀ ਭਰਮਾਰ ਹੋਈ ਵੀ ਹੈ ਜਿਹਦਾ ਕੋਈ ਅੰਤ ਨਹੀਂ। ਸਾਡੇ ਨੌਜਵਾਨ ਗਲ ਰਹੇ, ਇੱਥੇ ਹਰ ਕੁਰੀਤੀ ਫੈਲੀ ਹੋਈ ਹੈ। ਇਸ ਲਈ ਅੱਜ ਜਿਹੜਾ ਚਿੱਟੇ ਦਾ ਰੋਗ ਹੈ, ਮੈਂ ਇਹ ਵੱਢਣਾ, ਜਾਂ ਮੈਂ ਰਹੂੰਗਾ ਜਾਂ ਚਿੱਟਾ ਵੇਚਣ ਵਾਲੇ ਰਹੋਗੇ, ਵਿੱਚ ਵਿਚਾਲੇ ਮੈਂ ਕੁਛ ਨਹੀਂ ਰਹਿਣ ਦੇਣਾ। ਤੁਹਾਨੂੰ ਮੈਂ ਵਿਸ਼ਵਾਸ ਦਵਾਉਣਾ, ਮੈਂ ਫੈਸਲਾ ਕੁਨ ਲੜਾਈ ਲੜਨੀ ਹੈ। ਜਿਹੜੇ ਚੈਨਾਂ ਖੋਹਦੇ ਆ, ਜਿਹੜੇ ਚੋਰੀਆਂ ਕਰਦੇ, ਜਿਹੜੇ ਡਾਕੇ ਮਾਰਦੇ, ਜਿਹੜੇ ਫਿਰੌਤੀਆਂ ਮੰਗਦੇ ਆ, ਇਹਨਾਂ ਦੇ ਖਿਲਾਫ ਔਰ ਚਿੱਟਾ ਵੇਚਣ ਵਾਲਿਆਂ ਦੇ ਖਿਲਾਫ। ਇਸ ਲਈ ਮੈਨੂੰ ਤੁਹਾਡੇ ਸਹਿਯੋਗ ਦੀ ਲੋੜ ਹੈ। ਆਓ ਸਾਰੇ ਜਣੇ ਇਕੱਠੇ ਹੋ ਕੇ ਇੱਕ ਇੱਕ ਵੋਟ ਪੰਜਾ ਚੋਣ ਨਿਸ਼ਾਨ ਤੇ ਲਾਓ। ਅੱਜ ਅਜੀਤ ਅਖਬਾਰ ਹੈ ਜਿਹੜਾ ਪ੍ਰੈਸ ਨੂੰ ਦਬਾਉਣ ਵਾਸਤੇ, ਅਜੀਤ ਅਖਬਾਰ ਨੂੰ ਦਬਾਉਣ ਵਾਸਤੇ, ਜਿਹੜਾ ਪੰਜਾਬੀਆਂ ਦਾ ਇੱਕ ਐਸਾ ਅਖਬਾਰ ਹੈ ਜਿਹੜਾ ਪੰਜਾਬ ਦੀ ਆਵਾਜ਼ ਬਣਿਆ, ਉਹਦੇ ਮਾਲਕ ਤੇ ਅੱਜ ਝਾੜੂ ਵਾਲਿਆਂ ਨੇ, ਪੰਜਾਬ ਦੇ ਮੁੱਖ ਮੰਤਰੀ ਨੇ ਸੂਬੇ ਦੇ ਵਿੱਚ ਪ੍ਰੈਸ ਦੀ ਆਜ਼ਾਦੀ ਨੂੰ ਖਤਮ ਕਰਨ ਵਾਸਤੇ ਉਹਦੇ ਤੇ ਪਰਚਾ ਕਰਤਾ। ਇਸ ਕਰਕੇ ਮੈਨੂੰ ਛੇਤੀ ਜਾਣਾ ਪੈਣਾ। ਮੈਂ ਜਲੰਧਰ ਦੇ ਵਿੱਚ ਸਾਰਾ ਕੰਮ ਛੱਡ ਕੇ ਅੱਜ ਅਜੀਤ ਅਖਬਾਰ ਦੀ ਔਰ ਪ੍ਰੈਸ ਦੀ ਆਜ਼ਾਦੀ ਦੇ ਹੱਕ ਦੇ ਵਿੱਚ ਰੋਸ ਮਾਰਚ ਕਰ ਰਿਹਾ ਸਰਕਾਰ ਦੇ ਖਿਲਾਫ। ਇਸ ਕਰਕੇ ਮੈਨੂੰ ਛੇਤੀ ਜਾਣਾ ਪੈਣਾ। ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰੇ ਜਾਣੇ ਪੰਜੇ ਤੇ ਮੋਹਰ ਲਾਓ। ਬੀਬੀਆਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਐ ਨਾ ਹੋਵੇ ਵੀ ਮੇਲਾ ਮੇਲਾ ਕਰਦੇ ਰਹੇ, ਮੇਲੇ ਵਾਲੇ ਦਿਨ ਘਰੇ ਰਹੇ। ਵੋਟਾਂ ਜ਼ਰੂਰ ਪਾਉਣ ਜਾਇਓ। ਤੁਹਾਡੀ ਇੱਕ ਵੋਟ ਵੀ ਘਰ ਰਹਿ ਗਈ ਤਾਂ ਆਪਣੀ ਕੱਟਣੀ ਹੈ। ਇਸ ਲਈ ਸਾਰੇ ਜਾਣੇ ਇੱਕ ਦੂਜੇ ਨੂੰ ਪ੍ਰੇਰੋ। ਪਿੰਡਾਂ ਦੇ ਪਿੰਡਾਂ ਨੇ ਫੈਸਲਾ ਕਰ ਲਿਆ ਕਿ ਇੱਕ ਤਰਫਾ ਹੋ ਕੇ ਵੋਟ ਪਾਉਣੀ ਹੈ। ਕਈਆਂ ਨੇ ਤਾਂ ਬਾਹਰ ਬੋਰਡ ਲਗਾਤੇ ਹੈ ਕਿ ਜੀ ਇੱਥੇ ਸਾਰੀਆਂ ਵੋਟਾਂ ਚੰਨੀ ਦੀਆਂ ਤੇ ਕਾਂਗਰਸ ਦੀਆਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।